ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਵਿੱਚ ਜੋ ਇੱਕ ਬੱਦਲਵਾਈ ਮੀਂਹ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਤਾਂ ਉਸ ਦੇ ਨਾਲ ਕਿਹੜੇ-ਕਿਹੜੇ ਇਲਾਕੇ ਵਿੱਚ ਮੀਂਹ ਦੇ ਚਾਂਸ ਨੇ, ਕੀ ਉਮੀਦ ਹੈ, ਕਿਉਂਕਿ ਪੰਜਾਬ ਹੁਣ ਚਾਰੇ ਪਾਸਿਓਂ ਤਿੰਨ ਚਾਰ ਸਿਸਟਮਾਂ ਨਾਲ ਘਿਰ ਚੁੱਕਿਆ ਹੈ, ਯਾਨੀ ਕਿ ਬੱਦਲਵਾਈ ਪੂਰਨ ਤੌਰ ਤੇ ਪੰਜਾਬ ਦੇ ਚਾਰੇ ਪਾਸੇ ਆ ਚੁੱਕੀ ਹੈ, ਜਿਸ ਦੇ ਨਾਲ ਬਹੁਤ ਜ਼ਿਆਦਾ ਉਮੀਦ ਹੈ ਕਿ ਪੰਜਾਬ ਦੇ ਵਿੱਚ ਅੱਜ ਰਾਤ ਬੱਦਲਵਾਈ ਦੇ ਨਾਲ ਮੀਂਹ ਦੀ ਚਾਂਸ ਬਣ ਰਹੇ ਨੇ। ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੈ, ਕੀ ਚਾਂਸ ਨੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਪੰਜਾਬ ਦੇ ਤੁਸੀਂ ਕਿਸ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਓ। ਤੁਹਾਡੇ ਇਲਾਕੇ ਵਿੱਚ ਕੀ ਮੌਸਮ ਦੇ ਹਾਲਾਤ ਬਣੇ ਹੋਏ ਨੇ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਇੱਕ ਪੱਛਮੀ ਸਿਸਟਮ ਵੀ ਬਣ ਕੇ ਆ ਰਿਹਾ ਪਾਕਿਸਤਾਨ ਦੀ ਤਰਫੋਂ ਸਿਸਟਮ, ਇੱਕ ਹੋਰ ਦੋ ਤਿੰਨ ਬਣੇ ਹੋਏ ਨੇ, ਇੱਕ ਰਾਜਸਥਾਨ ਵੱਲੋਂ ਸਿਸਟਮ ਬਣਿਆ ਹੋਇਆ ਜੀ, ਹਰਿਆਣਾ ਪੂਰੇ ਤਰੀਕੇ ਨਾਲ ਕਵਰ ਹੋ ਚੁੱਕਿਆ ਹੈ, ਹਿਮਾਚਲ ਵੱਲੋਂ ਵੀ ਸਿਸਟਮ ਆ ਰਹੇ ਨੇ, ਜੰਮੂ ਕਸ਼ਮੀਰ ਵੱਲੋਂ ਵੀ ਪਠਾਨਕੋਟ ਵੱਲ ਸਿਸਟਮ ਪਹੁੰਚ ਰਿਹਾ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬਹੁਤ ਜ਼ਿਆਦਾ ਇੱਕ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ ਬੱਦਲਵਾਈ ਦੇ, ਜੋ ਪੂਰਨ ਤੌਰ ਤੇ ਅੱਜ ਰਾਤ ਪੰਜਾਬ ਵਿੱਚ ਕਾਰਵਾਈ ਕਰ ਸਕਦੇ ਨੇ। ਜ਼ਿਆਦਾਤਰ ਸਾਨੂੰ ਜਿਹੜੇ ਸਿਸਟਮ ਹਰਿਆਣੇ ਵਾਲੇ ਜਿਹੜੇ ਦਿਖਾਈ ਦੇ ਰਹੇ ਨੇ, ਰਾਜਸਥਾਨ ਵਾਲੇ ਜਿਹੜੇ ਮਾਲਵਾ ਬੈਲਟ ਵੱਲ ਆ ਰਹੇ ਨੇ, ਇਹਨਾਂ ਦਾ ਜ਼ਿਆਦਾ ਪ੍ਰਕੋਪ ਦਿਖਾਈ ਦੇ ਰਿਹਾ ਹੈ, ਜਿਹਦੇ ਵਿੱਚ ਜ਼ਿਲ੍ਹਾ ਆਪਾਂ ਗੱਲ ਕਰੀ ਜਾਵੇ ਮਾਨਸਾ, ਬਠਿੰਡਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਜ਼ਿਆਦਾ ਅਸਰ ਹੈ, ਇਹਨਾਂ ਵਿੱਚ ਜ਼ਿਆਦਾ ਉਮੀਦ ਹੈ ਮੀਂਹ ਦੀ। ਤੇ ਮਲੋਟ ਦਾ ਏਰੀਆ ਹੋ ਗਿਆ, ਮੁਕਤਸਰ ਦਾ ਥੋੜ੍ਹਾ ਬਹੁਤ ਏਰੀਆ ਹੋ ਗਿਆ, ਇਹਨਾਂ ਵਿੱਚ ਅਸਰ ਜ਼ਿਆਦਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਜਿਹੜਾ ਸਿਸਟਮ ਤਰਨਤਾਰਨ ਅੰਮ੍ਰਿਤਸਰ ਵੱਲ ਹੈ, ਇਹਦੇ ਵਿੱਚ ਵੀ ਹਲਕੇ ਦਰਮਿਆਨੇ ਬੂੰਦਾਬਾਂਦੀ, ਕਿਣਮਣ ਕਣੀ ਦੇ ਚਾਂਸ ਬਣ ਸਕਦੇ ਨੇ। ਉੱਤਰੀ ਪੰਜਾਬ ਦੇ ਵਿੱਚ ਪਠਾਨਕੋਟ, ਗੁਰਦਾਸਪੁਰ ਦੇ ਨੇੜੇ ਜਿਹੜਾ ਸਿਸਟਮ ਬਣ ਰਿਹਾ, ਉਹ ਵੀ ਪਹੁੰਚ ਰਿਹਾ। ਤੇ ਨਾਲ ਦੀ ਨਾਲ ਪਠਾਨਕੋਟ ਤੋਂ ਅੱਗੇ ਆ ਜਾਈਏ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹ ਬੱਦਲਵਾਈ ਦੀ ਚਪੇਟ ਵਿੱਚ ਵੀ ਅੱਧ ਰਾਤ ਤੋਂ ਬਾਅਦ ਆਉਂਦੇ ਦਿਖਾਈ ਦੇਣਗੇ। ਯਾਨੀ ਕਿ ਆਪਾਂ ਪੂਰਨ ਤੌਰ ਤੇ ਕਹਿ ਸਕਦੇ ਹਾਂ ਕਿ ਜਿੰਨੇ ਵੀ ਇਲਾਕੇ ਪਹਾੜੀ ਖੇਤਰਾਂ ਦੇ ਨਾਲ ਹੈ, ਉਹ ਜਿੰਨੇ ਵੀ ਸਰਹੱਦੀ ਇਲਾਕਿਆਂ ਦੇ ਨਾਲ ਹੈ, ਉਹਨਾਂ ਵਿੱਚ ਜ਼ਿਆਦਾ ਚਾਂਸ ਨੇ। ਸੈਂਟਰਲ ਬੈਲਟ ਦੀ ਗੱਲ ਕਰੀਏ, ਯਾਨੀ ਕਿ ਜਲੰਧਰ, ਕਪੂਰਥਲਾ, ਲੁਧਿਆਣਾ, ਮੋਗਾ, ਇਹਨਾਂ ਇਲਾਕਿਆਂ ਵਿੱਚ ਚਾਂਸ ਘੱਟ ਰਹੇ ਨੇ। ਬਾਕੀ ਉਮੀਦ ਹਜੇ 25 ਤੋਂ 30% ਦੀ ਹੋਈ ਹੈ। 50% ਚਾਂਸ ਸਿਰਫ ਸਾਨੂੰ ਮਾਲਵਾ ਬੈਲਟ ਦੇ ਵਿੱਚ ਦਿਖਾਈ ਦੇ ਰਹੇ ਨੇ, ਬਠਿੰਡਾ, ਸੰਗਰੂਰ, ਪਟਿਆਲਾ, ਮਾਨਸਾ, ਇਹਨਾਂ ਇਲਾਕਿਆਂ ਵਿਚਕਾਰ। ਬਾਕੀ ਵਿੱਚ ਚਾਂਸ ਘੱਟ ਨੇ, ਪਰ ਫੇਰ ਵੀ ਕੋਸ਼ਿਸ਼ ਕਰਾਂਗੇ ਕਿ ਨਵੀਂ ਅਪਡੇਟ ਜਿਹੜੀ ਲਗਭਗ 7:30, 8 ਵਜੇ ਦੇ ਵਿਚਕਾਰ ਆਉਂਦੀ ਹੈ ਕਿ ਕਿਹੜੇ ਇਲਾਕੇ ਵਿੱਚ ਮੀਂਹ ਦੇ ਚਾਂਸ ਨੇ, ਉਹ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਉਹ ਤੁਹਾਨੂੰ ਜਾਣਕਾਰੀ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਰਿਕੁਐਸਟ ਕਰਦੇ ਹਾਂ ਜੀ, ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਜੀ।